ਜ਼ਬਰਦਸਤ ਹੰਗਾਮਾ ਹੋਇਆ। ਆਹਮੋ ਸਾਹਮਣੇ ਹੋਏ ਨੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਕੌਂਸਲਰ। ਦੋਹਾਂ ਪਾਰਟੀਆਂ ਦੇ ਕੌਂਸਲਰਾਂ ਦੇ ਵਿਚਾਲੇ ਧੱਕਾ ਮੁੱਕੀ ਹੋਈ। ਤਕਰਾਰ ਤੋਂ ਬਾਅਦ ਇੱਕ ਦੂਜੇ ਦੇ ਨਾਲ ਕੌਂਸਲਰ ਉਲਝਦੇ ਹੋਏ ਨਜ਼ਰ ਆਏ। ਫਾਈਨਾਂਸ ਐਂਡ ਕੰਟਰੈਕਟ ਕਮੇਟੀ ਮੈਂਬਰਾਂ ਦੀ ਚੋਣ ਦੇ ਦੌਰਾਨ ਦਰਅਸਲ ਇਹ ਜ਼ਬਰਦਸਤ ਹੰਗਾਮਾ ਹੋਇਆ। ਹੰਗਾਮੇ ਦੀਆਂ ਤਸਵੀਰਾਂ ਵੀ ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਅੱਜ ਸਵੇਰੇ ਵੇਲੇ ਵੀ ਹੰਗਾਮਾ ਹੋਇਆ ਤੇ ਹੁਣ ਲਾਈਵ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਲਾਈਵ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਕਿ ਕਿਵੇਂ ਕੌਂਸਲਰਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਲਗਾਤਾਰ ਜ਼ਬਰਦਸਤ ਹੰਗਾਮਾ ਸਵੇਰ ਤੋਂ ਹੀ ਜੋ ਕਿ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਜਾਰੀ ਹੈ। ਦਰਅਸਲ ਫਾਈਨਾਂਸ ਐਂਡ ਕੰਟਰੈਕਟ ਕਮੇਟੀ ਮੈਂਬਰਾਂ ਦੀ ਚੋਣ ਦੇ ਦੌਰਾਨ ਸਵੇਰ ਵੇਲੇ ਵੀ ਹੰਗਾਮਾ ਆਇਆ ਤੇ ਇਸ ਵੇਲੇ ਤੁਹਾਨੂੰ ਸਿੱਧੀਆਂ ਚੰਡੀਗੜ੍ਹ ਨਗਰ ਨਿਗਮ ਤੋਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਵੇਂ ਕੌਂਸਲਰਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਦਰਅਸਲ ਸਵੇਰੇ ਵੇਲੇ ਵੀ ਜਿਹੜੇ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਕੌਂਸਲਰ ਆਹਮੋ ਸਾਹਮਣੇ ਹੋਏ ਸਨ। ਜਦੋਂ ਫਾਈਨਾਂਸ ਐਂਡ ਕੰਟਰੈਕਟ ਕਮੇਟੀ ਮੈਂਬਰਾਂ ਦੀ ਚੋਣ ਹੋ ਰਹੀ ਸੀ, ਉਸ ਵੇਲੇ ਵੀ ਹੰਗਾਮਾ ਹੋਇਆ ਤੇ ਇੱਕ ਵਾਰ ਫਿਰ ਹੁਣ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਕੌਂਸਲਰਾਂ ਦੇ ਵੱਲੋਂ ਇੱਕ ਦੂਜੇ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ ਤੇ ਇਸ ਵੇਲੇ ਵੀ ਹੰਗਾਮੇ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਵਿਖਾ ਰਹੇ ਹਾਂ, ਕਿਉਂਕਿ ਪਿਛਲੇ 1.5-2 ਮਹੀਨੇ ਤੋਂ ਲਗਾਤਾਰ ਜਿਹੜਾ ਕਿ ਚੰਡੀਗੜ੍ਹ ਨਗਰ ਨਿਗਮ ਨੂੰ ਲੈ ਕੇ ਸਿਆਸੀ ਡਰਾਮਾ ਲਗਾਤਾਰ ਜਾਰੀ ਹੈ। ਕੋਈ ਕੌਂਸਲਰ ਵਾਪਸ ਆ ਜਾਂਦਾ ਹੈ, ਕੋਈ ਪਾਰਟੀ ਛੱਡ ਕੇ ਚਲਾ ਜਾਂਦਾ ਤੇ ਇਸ ਦੇ ਵਿਚਾਲੇ ਹੰਗਾਮੇ ਦੀਆਂ ਤਸਵੀਰਾਂ ਵੀ ਜਿਹੜੀਆਂ ਕਿ ਉਹ ਸਾਫ਼ ਤੌਰ ਤਸਵੀਰਾਂ ਦੇ ਵਿੱਚ ਵੇਖੀਆਂ ਜਾ ਸਕਦੀਆਂ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਮਨੋਜ ਰਾਠੀ ਜੁੜੇ ਹੋਏ ਨੇ। ਮਨੋਜ, ਹੁਣ ਵੀ ਤਾਂ ਅਸੀਂ ਲਾਈਵ ਤਸਵੀਰਾਂ ਵਿਖਾ ਰਹੇ ਹਾਂ, ਫਿਲਹਾਲ ਦੀ ਕਿਸ ਸਥਿਤੀ ਹੈ, ਕਿਸ ਗੱਲ ਨੂੰ ਲੈ ਕੇ ਇਹ ਹੰਗਾਮਾ ਹੋ ਰਿਹਾ ਹੈ, ਨਾਅਰੇਬਾਜ਼ੀ ਹੋ ਰਹੀ ਹੈ?
ਦੇਖੋ ਬਿਲਕੁਲ ਪਰਮਿੰਦਰ, ਹੁਣ ਮਾਰਸ਼ਲ ਬੁਲਾਏ ਗਏ ਨੇ। ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਕਾਉਂਸਲਰ ਆਪਸ 'ਚ ਭਿੜੇ ਨੇ। ਮਾਰਸ਼ਲ ਬੁਲਾ ਕੇ ਬੀਜੇਪੀ ਦੇ ਕਾਉਂਸਲਰਸ ਨੂੰ ਬਾਹਰ ਭੇਜਿਆ ਗਿਆ ਤੇ ਲਗਾਤਾਰ ਸਵੇਰੇ 11 ਵਜੇ ਦੀ ਅਸੀਂ ਗੱਲ ਕਰ ਲਈਏ, 11 ਵਜੇ ਤੋਂ ਲੈ ਕੇ ਹੁਣ 4 ਵਜੇ ਦਾ ਸਮਾਂ ਹੋ ਚੱਲਿਆ, ਲਗਾਤਾਰ ਆਪਸੀ ਜਿਹੜਾ ਵਿਵਾਦ ਹੈ ਆਮ ਆਦਮੀ ਪਾਰਟੀ ਤੇ ਕਾਂਗਰਸ ਤੇ ਬੀਜੇਪੀ ਲਗਾਤਾਰ ਆਪਸ 'ਚ। ਇੱਕ ਹੋਰ ਸੌਰਵ ਜੋਸ਼ੀ ਨੂੰ ਹੁਣ ਮਾਰਸ਼ਲ ਬਾਹਰ ਲੈ ਕੇ ਜਾਂਦੇ ਹੋਏ ਤਸਵੀਰਾਂ ਲਾਈਵ ਤੁਸੀਂ ਵੇਖੋ ਕਿ ਸੌਰਵ ਜੋਸ਼ੀ ਬੀਜੇਪੀ ਦੇ ਕਾਉਂਸਲਰ ਨੂੰ ਮਾਰਸ਼ਲ ਜਿਹੜੇ ਨੇ ਉਹਨਾਂ ਉਹ ਬਾਹਰ ਲੈ ਕੇ ਜਾ ਰਹੇ ਨੇ। ਮਾਰਸ਼ਲਾਂ ਕਿਉਂਕਿ ਮੇਅਰ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਇਹਨਾਂ ਨੂੰ ਬਾਹਰ ਕੱਢਿਆ ਜਾਵੇ, ਇਹ ਕਾਫੀ ਜ਼ਿਆਦਾ ਹੱਲਾ ਕਰ ਰਹੇ ਨੇ ਕਿਸੇ ਵੀ ਤਰ੍ਹਾਂ ਕਿ ਸਾਰੇ ਮਾਰਸ਼ਲ ਜਿਹੜੇ ਹੈਗੇ ਉਹ ਸੌਰਵ ਜੋਸ਼ੀ ਕਾਉਂਸਲਰ ਨੇ ਤੇ ਦੂਜੇ ਜਿਹੜੇ ਕਾਉਂਸਲਰਸ ਨੇ ਉਹਨਾਂ ਨੂੰ ਘਸੀੜਦੇ ਹੋਏ ਬਾਹਰ ਲੈ ਕੇ ਜਾਂਦੇ ਦੀ ਤਸਵੀਰਾਂ, ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ। ਹਾਲਾਂਕਿ ਦੂਜੇ ਪਾਸੇ ਬੀਜੇਪੀ ਦੇ ਕਾਉਂਸਲਰ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ। ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਆਮ ਆਦਮੀ ਪਾਰਟੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਮੇਅਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਕਾਉਂਸਲਰਸ ਵੱਲੋਂ ਵੀ ਬੀਜੇਪੀ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਸਵੇਰ ਤੋਂ ਹੀ ਕਈ ਏਜੰਡੇ ਨੂੰ ਲੈ ਕੇ, ਕਈ ਚੀਜ਼ਾਂ ਨੂੰ ਲੈ ਕੇ ਜਿਹੜੀ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ, ਆਪਸੀ ਵਿਵਾਦ ਹੋਇਆ।
ਮਨੋਜ, ਜੇ ਹੋਰ ਵਿਸਥਾਰ ਨਾਲ ਜਾਣਕਾਰੀ ਦੇ ਸਕੋ, ਮੁੱਦਾ ਕੀ ਹੈ ਦਰਅਸਲ, ਕਿਸ ਗੱਲ ਨੂੰ ਲੈ ਕੇ ਹੰਗਾਮਾ ਹੈ? ਕਿਉਂਕਿ ਚੰਡੀਗੜ੍ਹ ਵਾਸੀ ਜਿਨ੍ਹਾਂ ਨੇ ਚੁਣ ਕੇ ਕੌਂਸਲਰਾਂ ਨੂੰ ਨਗਰ ਨਿਗਮ ਦੇ ਵਿੱਚ ਭੇਜਿਆ, ਉਹ ਵੀ ਜਾਣਨਾ ਚਾਹੁੰਦੇ ਨੇ, ਉਹਨਾਂ ਦੇ ਜ਼ਿਹਨ ਦੇ ਵਿੱਚ ਇਹੀ ਵੱਡਾ ਸਵਾਲ ਹੈ।
ਦੇਖੋ ਪਰਮਿੰਦਰ, ਕਿਉਂਕਿ ਕਈ ਏਜੰਡਾ ਤੇ ਅੱਜ ਗੱਲਬਾਤ ਹੋਣੀ ਸੀ, ਡਿਸਕਸ ਹੋਣੀ ਸੀ, ਕਈ ਏਜੰਡਾ ਪਾਸ ਕਰਨ ਦੀ ਗੱਲ ਕੀਤੀ ਗਈ ਹੈ, ਲੇਕਿਨ ਕਈ ਏਜੰਡੇ ਨੂੰ ਪਾਸ ਕਰਨ ਤੋਂ ਪਹਿਲਾਂ ਪੂਰੀ ਮੀਟਿੰਗ ਦੇ ਸਦਨ ਦੇ ਜਿਹੜੇ ਕਾਉਂਸਲਰ ਹੁੰਦੇ ਉਹਨਾਂ ਦੀ ਰਾਏ ਜਾਣਨੀ ਹੁੰਦੀ ਹੈ। ਲੇਕਿਨ ਇਸ ਵਿਚਾਲੇ ਕਈ ਮੇਅਰ ਨੇ ਪਾਣੀ ਦੀ ਗੱਲ ਕੀਤੀ ਗਈ ਸੀ, ਇੱਥੇ ਸਟ੍ਰੇ ਡੌਗ ਦਾ ਮੁੱਦਾ ਚੁੱਕਿਆ ਗਿਆ ਸੀਗਾ, ਫ੍ਰੀ ਪਾਰਕਿੰਗ ਦਾ ਮੁੱਦਾ ਚੁੱਕਿਆ ਗਿਆ ਸੀਗਾ। ਫ੍ਰੀ ਪਾਰਕਿੰਗ ਨੂੰ ਲੈ ਕੇ ਜਾਂ ਫ੍ਰੀ ਵਾਟਰ ਸਪਲਾਈ ਨੂੰ ਲੈ ਕੇ ਆਮ ਆਦਮੀ ਪਾਰਟੀ ਏਜੰਡਾ ਲੈ ਕੇ ਆਏ ਸੀ। ਹਾਲਾਂਕਿ ਬੀਜੇਪੀ ਸਾਫ਼ ਤੌਰ ਤੇ ਕਹਿੰਦੀ ਨਜ਼ਰ ਆ ਰਹੀ ਹੈ ਕਿ ਇਹਦੇ ਤੇ ਡਿਸਕਸ ਹੋਣਾ ਚਾਹੀਦਾ, ਪੂਰੇ ਲਾਅ ਦੇ ਹਿਸਾਬ ਨਾਲ ਡਿਸਕਸ ਹੋਣਾ ਚਾਹੀਦਾ, ਜਿਸ ਨੂੰ ਲੈ ਕੇ ਇਹ ਹੰਗਾਮਾ ਹੋਇਆ। ਔਰ ਤੁਸੀਂ ਤਸਵੀਰਾਂ ਵੇਖੋ ਕਿ ਲਗਾਤਾਰ ਆਪਸ 'ਚ ਉਲਝਦੇ ਨਜ਼ਰ ਆ ਰਹੇ ਨੇ। ਹੁਣ ਤੱਕ ਦੀਆਂ ਤਸਵੀਰਾਂ ਨੇ ਕਿ ਜਿਹੜੇ ਜਾ ਰਹੇ ਨੇ, ਹੁਣ ਮਹੇਸ਼ ਨੂੰ ਬਾਹਰ ਲੈ ਕੇ ਜਾ ਰਹੇ ਨੇ। ਤਸਵੀਰਾਂ
ਜੀ
ਦੇ ਕਾਉਂਸਲਰਸ ਨੇ ਉਹਨਾਂ ਨੂੰ ਮਾਰਸ਼ਲ ਬਾਹਰ ਲੈ ਕੇ ਜਾਂਦੇ ਹੋਏ ਦੀ ਤਸਵੀਰਾਂ, ਬਾਹਰ ਜਾਂਦੇ ਲੈ ਕੇ ਕਾਫੀ ਹੰਗਾਮਾ ਹੋਇਆ ਤੇ ਸਾਰਿਆਂ ਨੂੰ ਹੁਣ ਬਾਹਰ ਲੈ ਕੇ ਜਾਂਦੇ ਦੀ ਤਸਵੀਰਾਂ ਤੁਸੀਂ ਵੇਖੋ। ਮਾਰਸ਼ਲਾਂ ਵੱਲੋਂ ਬੀਜੇਪੀ ਕਾਉਂਸਲਰਸ ਨੂੰ ਬਾਹਰ ਲੈ ਕੇ ਜਾਇਆ ਜਾ ਰਿਹਾ ਹੈ ਤੇ ਅੰਦਰ ਕਾਫੀ ਹੰਗਾਮਾ ਹੋਇਆ। ਹੰਗਾਮਾ ਹੋਣ ਤੋਂ ਬਾਅਦ ਉੱਥੇ ਵੀ ਜਿਹੜੇ ਮਾਰਸ਼ਲਸ ਨੇ ਨੋਮੀਨੇਟਿਡ ਕਾਉਂਸਲਰਸ ਨੂੰ ਵੀ ਬਾਹਰ ਲੈ ਕੇ ਜਾਂਦੇ ਦੀ ਤਸਵੀਰਾਂ, ਹਾਲਾਂਕਿ ਉਹਨਾਂ ਨੂੰ ਕਿਹਾ ਜਾ ਰਿਹਾ ਕਿ ਤੁਸੀਂ ਸਾਡੇ ਨਾਲ ਚਲੋ, ਬਾਹਰ ਕੱਢਿਆ ਜਾ ਰਿਹਾ, ਲੇਕਿਨ ਦੂਜੇ ਪਾਸੇ ਉਹ ਨਹੀਂ ਜਾ। ਦੇਖੋ ਤਸਵੀਰਾਂ ਤੁਸੀਂ ਵੇਖੋ ਕਿ ਉਹਨਾਂ ਨੂੰ ਉਠਾਇਆ ਜਾ ਰਿਹਾ ਹੈ, ਫੋਰਸਲੀ ਮਾਰਸ਼ਲਾਂ ਵੱਲੋਂ ਉਠਾਇਆ ਜਾ ਰਿਹਾ, ਲੇਕਿਨ ਉਹ ਨੋਮੀਨੇਟਿਡ ਕਾਉਂਸਲਰਸ ਨੇ ਉਹ ਉੱਠਦੇ ਨਜ਼ਰ ਨਹੀਂ ਆ ਰਹੇ। ਹੰਗਾਮਾ ਕੀਤਾ ਜਾ ਰਿਹਾ ਹੈ, ਨਗਰ ਨਿਗਮ ਦੀ ਮੀਟਿੰਗ 'ਚ ਹੰਗਾਮਾ ਹੋ ਰਿਹਾ ਔਰ ਸਵੇਰ ਤੋਂ ਲੈ ਕੇ ਹੁਣ ਤੱਕ ਦੀ ਅਸੀਂ ਗੱਲ ਕਰ ਲਈਏ, ਲਗਾਤਾਰ ਹੰਗਾਮੇ। ਬੀਜੇਪੀ ਦੇ ਕਾਉਂਸਲਰਸ ਨੂੰ ਬਾਹਰ ਕੱਢਿਆ, ਕਾਉਂਸਲਰ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਹੈ ਕਿ ਸਾਡੇ ਨਾਲ ਧੱਕਾ ਹੋ ਰਿਹਾ। ਹੁਣ ਨੋਮੀਨੇਟਿਡ ਕਾਉਂਸਲਰ ਆਪਸ ਵਿੱਚ ਬਹਿਸਬਾਜ਼ੀ ਕਰਦੇ ਹੋਏ, ਕਿਉਂਕਿ ਮੇਅਰ ਵੱਲੋਂ ਕਿਹਾ ਗਿਆ ਸੀਗਾ ਕਿ ਇਹਨਾਂ ਨੂੰ ਵੀ ਬਾਹਰ ਕੱਢਿਆ ਜਾਵੇ। ਔਰ ਤਸਵੀਰਾਂ ਤੁਸੀਂ ਵੇਖੋ ਕਿ ਲਗਾਤਾਰ ਇਹ ਤਸਵੀਰਾਂ ਨਗਰ ਨਿਗਮ ਦੀ ਤਸਵੀਰਾਂ ਨੇ ਜਿੱਥੇ ਹੰਗਾਮਾ ਹੁੰਦਾ ਨਜ਼ਰ ਆ ਰਿਹਾ। ਆਮ ਆਦਮੀ ਪਾਰਟੀ ਲਗਾਤਾਰ ਆ ਰਹੀ ਹੈ, ਦੂਜੇ ਪਾਸੇ ਕਈ ਔਰ ਇਹ ਨੋਮੀਨੇਟਿਡ ਕਾਉਂਸਲਰ ਰੋਂਦੇ ਹੋਏ, ਯਾਨੀ ਕਿ ਨੋਮੀਨੇਟਿਡ ਕਾਉਂਸਲਰ ਨੂੰ ਬਾਹਰ ਕੱਢਣ ਦੀ ਕੋਸ਼ਿਸ਼ ਮਾਰਸ਼ਲਾਂ ਵੱਲੋਂ ਕੀਤੀ ਜਾ ਰਹੀ, ਲੇਕਿਨ ਨੋਮੀਨੇਟਿਡ ਕਾਉਂਸਲਰ ਇਹ ਜ਼ਰੂਰ ਇਤਰਾਜ਼ ਜਤਾਉਂਦੇ ਹੋਏ, ਰੋਂਦੇ ਹੋਏ ਨਜ਼ਰ ਆ ਰਹੇ ਨੇ ਕਿ ਸਾਨੂੰ ਬਾਹਰ ਕਿਉਂ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਇਹ ਨਗਰ ਨਿਗਮ ਦੀ ਤਸਵੀਰਾਂ ਨੇ ਪਰਮਿੰਦਰ, ਔਰ ਸਵੇਰ ਤੋਂ ਵੀ ਅਸੀਂ ਗੱਲ ਕਰ ਲਈਏ, ਲਗਾਤਾਰ ਹੰਗਾਮਾ ਹੋਇਆ, ਲਗਾਤਾਰ ਨਾਅਰੇਬਾਜ਼ੀ ਹੋਈ ਹੈ, ਲਗਾਤਾਰ ਵਿਵਾਦ ਹੋਇਆ, ਲਗਾਤਾਰ ਇੱਕ ਦੂਜੇ ਤੇ ਇਹਨਾਂ ਨੇ ਆਪਸੀ ਜਿਹੜਾ ਵਿਵਾਦ ਹੈ ਉਹ ਜ਼ਰੂਰ ਵੇਖਣ ਨੂੰ ਆਇਆ। ਤੇ ਤਸਵੀਰਾਂ ਤੁਸੀਂ ਵੇਖੋ ਕਿ ਆਮ ਆਦਮੀ ਪਾਰਟੀ ਤੇ ਬੀਜੇਪੀ ਲਗਾਤਾਰ ਆਪਸ ਵਿੱਚ ਲੜਾਈ ਝਗੜਾ ਕਰਦੇ ਹੋਏ, ਬਹਿਸਬਾਜ਼ੀ ਕਰਦੇ ਹੋਏ ਤੇ ਨੋਮੀਨੇਟਿਡ ਜਿਹੜੇ
ਲੜਾਈ ਝਗੜਾ ਕਰਦੇ
ਹੋਏ ਨਜ਼ਰ ਆ ਰਹੇ ਨੇ ਕਿ ਮੈਨੂੰ ਬਾਹਰ ਕਿਉਂ ਕੱਢਿਆ ਜਾ ਰਿਹਾ। ਦੂਜੇ ਪਾਸੇ ਮਾਰਸ਼ਲ ਉੱਤੇ ਖੜੇ ਨੇ, ਮਾਰਸ਼ਲਾਂ ਦਾ ਕਹਿਣਾ ਹੈ ਕਿ ਤੁਸੀਂ ਬਾਹਰ ਚੱਲੋ, ਲੇਕਿਨ ਨੋਮੀਨੇਟਿਡ ਕਾਉਂਸਲਰ ਨਹੀਂ ਬਾਹਰ ਜਾਂਦੇ, ਇਸ ਕਰਕੇ ਇਹ ਹੰਗਾਮਾ ਹੋ ਰਿਹਾ। ਹਾਲਾਂਕਿ ਕਈ ਬੀਜੇਪੀ ਦੇ ਕਾਉਂਸਲਰ ਨੂੰ ਬਾਹਰ ਕੱਢਿਆ ਗਿਆ ਹੈ, ਮਾਰਸ਼ਲਾਂ ਦੀ ਮਦਦ ਨਾਲ ਇਹਨਾਂ ਨੂੰ ਬਾਹਰ ਕੱਢ ਦਿੱਤਾ ਗਿਆ ਹੈ। ਤਸਵੀਰਾਂ ਲਗਾਤਾਰ ਤੁਸੀਂ ਵੇਖ ਰਹੇ ਹੋ ਪਰਮਿੰਦਰ, ਇਹ ਸਦਨ ਦੀ ਤਸਵੀਰਾਂ ਨੇ, ਅੰਦਰ ਮਾਰਸ਼ਲ ਨੋਮੀਨੇਟਿਡ ਕਾਉਂਸਲਰ ਨੂੰ ਬਾਹਰ ਲੈ ਕੇ ਜਾਂਦੀ ਦੀ ਤਸਵੀਰਾਂ ਤੁਸੀਂ ਵੇਖੋ, ਕਾਫੀ ਹੰਗਾਮਾ ਹੋਇਆ ਔਰ ਨੋਮੀਨੇਟਿਡ ਕਾਉਂਸਲਰ ਰੋਂਦੇ ਵੀ ਨਜ਼ਰ ਆਏ ਔਰ ਬੀਜੇਪੀ ਦੇ ਸਾਰੇ ਬੀਜੇਪੀ ਦੇ ਹੁਣ ਬਾਹਰ ਕਾਉਂਸਲਰ ਬਾਹਰ ਜਾਂਦੇ ਹੋਏ, ਸਾਰੇ ਕਾਉਂਸਲਰ ਬਾਹਰ ਜਾਂਦੇ ਹੋਏ। ਦੂਜੇ ਪਾਸੇ ਆਮ ਆਦਮੀ ਪਾਰਟੀ ਨਾਅਰੇਬਾਜ਼ੀ ਕਰਦੀ ਨਜ਼ਰ ਆ ਰਹੀ ਹੈ, ਬੀਜੇਪੀ ਮੁਰਦਾਬਾਦ ਦੇ ਨਾਅਰੇ ਲੱਗ ਰਹੇ। ਦੂਜੇ ਪਾਸੇ ਬੀਜੇਪੀ ਨਾਅਰੇ ਲਾਉਂਦੀ ਨਜ਼ਰ ਆ ਰਹੀ ਹੈ ਕਿ ਆਮ ਆਦਮੀ ਪਾਰਟੀ ਮੁਰਦਾਬਾਦ। ਇਸ ਤਰ੍ਹਾਂ ਦਾ ਲਗਾਤਾਰ ਸਵੇਰ ਤੋਂ ਹੀ ਬੀਜੇਪੀ ਦੇ ਜਿੰਨੇ ਵੀ ਕਾਉਂਸਲਰਸ ਨੇ, ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਤਸਵੀਰਾਂ ਤੁਸੀਂ ਵੇਖ ਰਹੇ ਹੋ, ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ। ਚੰਡੀਗੜ੍ਹ ਨਗਰ ਨਿਗਮ ਦੀ ਅੱਜ ਹਾਊਸ ਦੀ ਮੀਟਿੰਗ ਸੀ, ਫਾਈਨੈਂਸ ਐਂਡ ਕੰਟਰੈਕਟ ਕਮੇਟੀ the meeting ਸੀ, ਜਿਸ ਕਰਕੇ ਕਾਫੀ ਹੰਗਾਮਾ ਹੋਇਆ ਤੇ ਹੁਣ ਬੀਜੇਪੀ ਦੇ ਕਾਉਂਸਲਰਸ ਹੈ, ਉਹਨਾਂ ਨੂੰ ਸਾਰਿਆਂ ਨੂੰ ਹੀ ਬਾਹਰ ਕੱਢਿਆ ਜਾ ਰਿਹਾ ਹੈ, ਯਾਨੀ ਕਿ ਮਾਰਸ਼ਲਾਂ ਵੱਲੋਂ ਸਾਰਿਆਂ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ ਹੈ, ਕਿਉਂਕਿ ਕਈ ਏਜੰਡਿਆਂ ਤੇ ਗੱਲਬਾਤ ਹੋ ਰਹੀ ਸੀ, ਡਿਸਕਸ, ਆਪਸੀ ਵਿਵਾਦ ਹੋਇਆ, ਨਾਅਰੇਬਾਜ਼ੀ ਹੋਈ ਔਰ ਉਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਸਦਨ ਦੇ ਅੰਦਰ ਦੀ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ, ਐਕਸਕਲੂਸਿਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕਿ ਕਿੰਨਾ ਹੰਗਾਮਾ ਹੋਇਆ ਔਰ ਹੁਣ ਮਾਰਸ਼ਲਸ ਤੇ ਉਹਨਾਂ ਨੂੰ ਪੂਰਾ ਘੇਰਾ ਪਾਉਂਦੇ ਹੋਏ, ਯਾਨੀ ਕਿ ਸਾਰਿਆਂ ਨੂੰ ਹੁਣ ਬਾਹਰ ਕੱਢਿਆ ਜਾ ਰਿਹਾ ਹੈ। ਬੀਜੇਪੀ ਦੇ ਜਿੰਨੇ ਵੀ ਕਾਉਂਸਲਰਸ ਹੈ, ਸਾਰਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਔਰ ਸਾਥ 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 ਜਿਹੜੇ ਨੋਮੀਨੇਟਿਡ ਕਾਉਂਸਲਰਸ ਨੇ, ਉਹਨਾਂ ਨੂੰ ਵੀ ਬਾਹਰ ਕੱਢਿਆ ਜਾ ਰਿਹਾ। ਤੇ ਤਸਵੀਰਾਂ ਤੁਸੀਂ ਵੇਖੋ ਕਿ ਕਾਫੀ ਹੰਗਾਮਾ ਹੋਇਆ, ਆਮ ਆਦਮੀ ਪਾਰਟੀ ਦੇ ਨਾਲ ਆਪਸ 'ਚ ਕਾਫੀ ਵਿਵਾਦ ਹੋਇਆ, ਜਿਸ ਕਰਕੇ ਬੀਜੇਪੀ ਨੂੰ ਬਾਹਰ ਕੱਢ ਦਿੱਤਾ ਗਿਆ। ਪਰਵਿੰਦਰ।
ਹਾਂ ਬਿਲਕੁਲ ਮਨੋਜ, ਅਸੀਂ ਲਾਈਵ ਤਸਵੀਰਾਂ ਵੀ ਵਿਖਾ ਰਹੇ ਹਾਂ ਕਿਵੇਂ ਜ਼ਬਰਦਸਤ ਹੰਗਾਮਾ ਜਿਹੜਾ ਕਿ ਚੰਡੀਗੜ੍ਹ ਨਗਰ ਨਿਗਮ ਦੇ ਵਿੱਚ ਹੁੰਦਾ ਹੋਇਆ ਨਜ਼ਰ ਆ ਰਿਹਾ।
ਉਧਰ ਤੁਸੀਂ ਦੇਖੋਗੇ ਉੱਥੇ।
ਇੱਕ ਇੱਕ ਕਰਕੇ ਬੀਜੇਪੀ ਕੌਂਸਲਰਸ ਨੂੰ ਜਿਹੜਾ ਕਿ ਮਾਰਸ਼ਲ ਦੇ ਵੱਲੋਂ ਬਾਹਰ ਕੱਢਿਆ ਜਾ ਰਿਹਾ। ਦਰਅਸਲ ਸਿੱਧੇ ਤੌਰ ਤੇ ਜਿਹੜਾ ਕਿ ਕਾਰਵਾਈ ਚੱਲ ਰਹੀ ਹੈ ਤੇ ਕਾਰਵਾਈ ਦੇ ਵਿੱਚ ਵਿਘਨ ਪਾਉਣ ਦੇ ਜਿਹੜੇ ਕਿ ਬੀਜੇਪੀ ਕੌਂਸਲਰ ਤੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ। ਇਸ ਦੇ ਚੱਲਦਿਆਂ ਮਾਰਸ਼ਲ ਦੇ ਵੱਲੋਂ ਕੌਂਸਲਰਸ ਨੂੰ ਬਾਹਰ ਵੀ ਕੱਢਿਆ ਜਾ ਰਿਹਾ ਹੈ। ਸਵੇਰ ਤੋਂ ਲਗਾਤਾਰ ਦਰਅਸਲ ਇਹ ਹੰਗਾਮਾ ਚੱਲ ਰਿਹਾ, ਕਿਉਂਕਿ ਫਾਈਨਾਂਸ ਐਂਡ ਕੰਟਰੈਕਟ ਕਮੇਟੀ ਮੈਂਬਰਾਂ ਦੀ ਜਦੋਂ ਸਵੇਰ ਵੇਲੇ, ਦੁਪਹਿਰ ਵੇਲੇ ਚੋਣ ਹੋ ਰਹੀ ਸੀ, ਉਸ ਵੇਲੇ ਵੀ ਜ਼ਬਰਦਸਤ ਹੰਗਾਮੇ ਦੀਆਂ ਤਸਵੀਰਾਂ ਜਿਹੜੀਆਂ ਕੈਮਰੇ ਦੇ ਵਿੱਚ ਕੈਦ ਹੋਈਆਂ। ਜਿਹੜੇ ਨੋਮੀਨੇਟ ਕੌਂਸਲਰ ਨੇ ਉਹ ਭਾਵੁਕ ਹੁੰਦੇ ਹੋਏ ਵੀ, ਰੋਂਦੇ ਹੋਏ ਵੀ ਨਜ਼ਰ ਆਏ। ਉਹਨਾਂ ਨੂੰ ਵੀ ਮਾਰਸ਼ਲ ਦੇ ਵੱਲੋਂ ਬਾਹਰ ਲਿਜਾਇਆ ਗਿਆ ਤੇ ਲਗਾਤਾਰ ਜ਼ਬਰਦਸਤ ਹੰਗਾਮਾ ਜਿਹੜਾ ਹੁੰਦਾ ਹੋਇਆ ਸਾਫ਼ ਤੌਰ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ, ਕਿਉਂਕਿ ਜੇਕਰ ਚੰਡੀਗੜ੍ਹ ਨਗਰ ਨਿਗਮ ਦੇ ਜਿਹੜੇ ਮੇਅਰ ਦੀ ਚੋਣ ਦਾ ਜਾਂ ਪੂਰੇ ਐਪੀਸੋਡ ਦੀ ਗੱਲ ਕੀਤੀ ਜਾਵੇ, ਸੁਪਰੀਮ ਕੋਰਟ ਤੱਕ ਮਾਮਲਾ ਪਹੁੰਚਿਆ। ਫਿਰ ਸੁਪਰੀਮ ਕੋਰਟ ਦੇ ਵੱਲੋਂ ਆਮ ਆਦਮੀ ਪਾਰਟੀ ਦੇ ਜਿਹੜੇ ਕਿ ਉਮੀਦਵਾਰ ਸਨ, ਉਹਨਾਂ ਨੂੰ ਮੇਅਰ ਤੱਕ ਐਲਾਨਿਆ ਜਾਂਦਾ। ਉਸ ਤੋਂ ਬਾਅਦ 'ਚ deputy mayor, senior deputy mayor ਦੀ ਚੋਣ ਹੁੰਦੀ ਹੈ, ਜਿਹੜੀ ਕਿ ਬੀਜੇਪੀ ਦੇ ਵਿੱਚ ਖਾਤੇ ਦੋਵੇਂ ਜਿਹੜੀਆਂ ਸੀਟਾਂ ਜਾਂਦੀਆਂ ਨੇ। ਤੇ ਇਸ ਦੇ ਵਿਚਾਲੇ ਲਗਾਤਾਰ ਡੇਢ ਦੇ 2 ਮਹੀਨੇ ਤੋਂ ਇਹ ਸਿਆਸੀ ਡਰਾਮਾ ਲਗਾਤਾਰ ਜਾਰੀ ਹੈ। ਹਾਲਾਂਕਿ ਚੰਡੀਗੜ੍ਹ ਵਾਸੀ ਜ਼ਰੂਰ ਉਹਨਾਂ ਦੇ ਜ਼ਿਹਨ ਦੇ ਵਿੱਚ ਵੀ।